ਅੱਛਾ ਜੀ, ਉਸ ਤੋਂ ਬਾਅਦ ਨਾ ਅਸੀਂ ਅਹ, ਇਹਦੀ ਟੋਪ ਤੇ ਵੀ ਜਾ ਸਕਦੇ ਸੀ, ਲੇਕਿਨ ਉਹਨਾਂ ਨੇ ਉਹਨਾਂ ਨੇ ਬੰਦ ਕਰਤਾ ਹੈ। ਤੇ ਇਹ ਕਿਉਂ ਬੰਦ ਕੀਤਾ ਹੈ? ਅਸੀਂ ਨਾ ਅਹ, ਆਪਣੇ ਕਜ਼ਨ ਕੋਲੋਂ ਸੁਣਿਆ, ਠਾਕਰ ਨੋਬਲ ਕੋ। ਤੇ ਨੋਬਲ ਸਾਹਿਬ, ਇੱਧਰ ਆਇਓ, ਆ ਕੋਈ ਦੱਸਿਓ ਜੀ ਤੁਸੀਂ ਵੀ।
ਕੀ?
ਇਹ ਕਿਉਂ ਬੰਦ ਕੀਤਾ ਗਿਆ ਮਨਾਰੇ ਪਾਕਿਸਤਾਨ ਉੱਤੇ ਜਾਣ ਵਾਸਤੇ?
ਇਹ ਭਾਈ ਪਹਿਲੇ ਲਿਫਟ ਚੱਲਦੀ ਸੀ।
ਲਿਫਟ ਚੱਲਦੀ ਸੀ।
ਤੇ ਕਈ ਲੋਕਾਂ ਨੇ, ਬੱਚਿਆਂ ਨੇ ਪਿਆਰ ਦੇ ਵਿੱਚ ਉੱਤੇ ਜਾ ਕੇ ਛਾਲਾਂ ਮਾਰੀਆਂ।
ਹੂੰ
ਕਿਆ ਬਾਤ ਹੈ, ਕਿਆ ਬਾਤ ਹੈ।
ਉਸ ਤੋਂ ਬਾਅਦ ਇਹ ਬੰਦ ਹੋ ਗਈ।
ਅੱਛਾ, ਗਵਰਨਮੈਂਟ ਨੇ ਇਹ ਇੱਥੇ ਬੰਦ ਕਰਤਾ ਕਿ ਕੋਈ ਇੱਥੇ ਟੋਪ ਤੇ ਨਹੀਂ ਜਾ ਸਕਦੇ।
ਏ ਵੈਸੇ ਆਪਸ ਦੀ ਗੱਲ ਏ, ਤੂੰ ਕਦੋਂ ਛਾਲ ਮਾਰ ਰਿਹਾ ਇੱਥੇ?
ਆ ਵੇਖ ਲਓ, ਕਹਿੰਦਾ ਤੂੰ ਵੀ ਛਾਲ ਮਾਰ। ਅਸੀਂ ਯਾਰ ਗੱਲ ਤੁਹਾਨੂੰ ਪਤਾ ਹੈ, ਅਸੀਂ ਪਿਆਰਾਂ ਦੀ ਤਰਫ ਹੁੰਦਾ ਹੀ ਨਹੀਂ, ਪਿਆਰ ਦੀ ਤਰਫ ਬਸ ਆਪਣੇ ਵੀਰਾਂ ਨੂੰ ਪਿਆਰ ਕਰੀਦਾ ਹੈ, ਠੀਕ ਹੈ। ਬਾਕੀ ਯਾਰ ਤੈਨੂੰ ਲੱਗਦਾ ਮੈਂ ਮਾਰਨੀ ਹੈ ਤੇ ਤੂੰ ਹੀ ਮਾਰ ਕੇ ਬਾਅਦ ਦੇਖਦਾ ਮੈਂ, ਮੈਨੂੰ ਆਉਂਦੀ ਨਹੀਂ ਮਾਰਨੀ ਛਲਾਂਗ।
ਚੱਲ ਆ ਇਕੱਠੇ ਮਾਰਨੇ ਆ, ਆ ਜਾ ਆ ਜਾ।
ਓਏ ਬਾਜ਼ ਆਇਆ। ਅੱਛਾ ਜੀ, ਤੇ ਉਸ ਤੋਂ ਬਾਅਦ ਨਾ ਤੁਹਾਨੂੰ ਹੋਰ ਵੀ ਇੱਧਰ ਦਿਖਾਉਂਦੇ ਆ। ਉਹ ਦੇਖੋ ਗੁਰਦੁਆਰਾ ਡੇਰਾ ਸਾਹਿਬ, ਉਹ ਬਿਲਕੁਲ ਸਾਹਮਣੇ। ਤੇ ਉਸ ਤੋਂ ਬਾਅਦ ਨਾ ਇੱਥੇ ਹੋਰ ਵੀ ਬਹੁਤ ਪਿਆਰਾ ਪਾਰਕ ਬਣਿਆ ਇੱਥੇ, ਉਸ ਸਾਈਡ ਝੂਲੇ ਵਗੈਰਾ ਵੀ ਹੈਗੇ ਨੇ। ਤੇ ਇਹ ਦੇਖੋ, मुझसे प्यार करती है कि नहीं?
करते हैं यार, मोहब्बत से।
ਅੱਛਾ ਜੀ, ਅੱਛਾ ਜੀ, ਇਹ ਭਰਾ ਸਾਡਾ ਥੱਕ ਕੇ ਬਹਿ ਗਿਆ, ਕਹਿੰਦਾ ਯਾਰ ਤੁਹਾਡਾ ਵਲੋਗ ਹੀ ਨਹੀਂ ਖਤਮ ਹੋ ਰਿਹਾ। ਅਜੇ ਤੇ ਯਾਰ ਸ਼ੁਰੂ ਕੀਤਾ, ਤੂੰ ਪਹਿਲੇ ਹੀ ਬਹਿ ਗਿਆ ਯਾਰ ਅਜੇ।
ਯਾਰ ਬਹੁਤ ਥੱਕ ਗਏ ਆ, ਤੁਸੀਂ ਬਾਰ ਬਾਰ ਕੱਟ ਕੇ ਨਵਾਂ, ਫਿਰ ਕੱਟ ਕੇ ਨਵਾਂ, ਫਿਰ ਕੱਟ ਕੇ ਨਵਾਂ।
ਅੱਛਾ ਜੀ, ਅੱਛਾ ਜੀ, ਅਸੀਂ ਤੁਹਾਨੂੰ ਪਤਾ ਨਵੇਂ ਨਵੇਂ ਵਲੋਗਰ ਆ, ਅਸੀਂ ਰੀਟੇਕ ਬੜਾ ਲੈ ਰਹੇ ਆ। ਕੋਈ ਨਹੀਂ, ਆਰਾਮ ਆਰਾਮ ਨਾਲ ਆ ਜਾਂਗੇ, ਕਿਉਂਕਿ ਸਾਡੇ ਤਰਫ ਸਾਨੂੰ ਸਾਰੇ ਦੇਖ ਰਹੇ, ਸਾਨੂੰ ਸ਼ਰਮ ਆ ਜਾਂਦੀ ਹੈ, ਕੀ ਕਰੀਏ। ਤੇ ਲੇਕਿਨ ਕੁਝ ਨਹੀਂ ਹੁੰਦਾ, ਇਹ ਲੋਕਾਂ ਨੇ ਸਾਨੂੰ ਦੇਖ ਕੇ ਚਲੇ ਜਾਣਾ, ਠੀਕ ਹੈ, ਲੇਕਿਨ ਅਸੀਂ ਆਪਣਾ ਕੰਮ ਤੇ ਨਹੀਂ ਨਾ ਛੱਡ ਸਕਦੇ। ਤੇ ਹੁਣ ਬਲਰਾਜ ਆਇਆ ਨਹੀਂ ਹਜੇ ਤੱਕ, ਆਂਦਾ ਤੇ ਫਿਰ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ ਤੇ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ।
ਚਲੀਏ
ਸਾਰੇ ਦੋਸਤ ਕਹਿੰਦੇ ਆ ਕਿ ਯਾਰ ਆਪਣਾ ਨਾ ਕਸ਼ਤੀ ਦੀ ਰਾਈਡ ਲਈਏ ਤੇ ਕਸ਼ਤੀ ਦੀ।
ਕਸ਼ਤੀ ਵਿੱਚ ਝੂਲੇ ਲਈਏ। ਕਿਹਦੀ ਰਾਈਡ? ਕਸ਼ਤੀ ਦੀ। ਹਾਂ
ਅੱਛਾ ਜੀ ਗੌਰਵ, ਲੈਣੀ ਚਾਹੀਦੀ ਰਾਈਡ?
ਲੈ ਲਓ ਰਾਈਡ, ਮੈਂ ਤੇ ਕਹਿੰਦਾ
ਜੀ ਜੀ ਬਿਲਕੁਲ, ਜ਼ਰੂਰ ਲੈਣੀ ਚਾਹੀਦੀ ਹੈ।
ਜ਼ਰੂਰ ਲੈਣੀ ਚਾਹੀਦੀ। ਤੁਸੀਂ ਕੁਝ ਕਹਿਣਾ ਚਾਹੁੰਦੇ?
ਜ਼ਰੂਰ ਲੈਣੀ ਚਾਹੀਦੀ।
ਜ਼ਰੂਰ ਲੈਣੀ ਚਾਹੀਦੀ।
ਲੈਣੀ ਚਾਹੀਦੀ।
ਅੱਛਾ ਜੀ, ਹੁਣ ਦੇਖਦੇ ਆ ਉਹ, ਕਿਉਂਕਿ ਪਰਲੀ ਸਾਈਡ ਟਿਕਟ ਮਿਲਦੀ, ਅਸੀਂ ਟਿਕਟ ਲੈ ਕੇ ਤੇ ਲੈਣੇ ਕੋਈ ਰਾਈਡ, ਦੇਖਦੇ ਆ ਕੀ ਹਿਸਾਬ ਹੈ।
ਕਿੰਦੇ ਵਿੱਚ ਝੂਲਾ ਲੈਣਾ?
ਯਾਰ ਕਸ਼ਤੀ ਲੈਣਾ ਯਾਰ। ਕੀ ਕਹਿ ਰਹੇ ਆ?
ਕਸ਼ਤੀ ਨਾ ਲਈਏ, ਪੈਸੇ ਬੜੇ ਨੇ, ਪਝੱਤਰ ਰੁਪਈਏ ਇੱਕ ਬੰਦੇ ਦੇ।
ਕਿਉਂ ਯਾਰ? ਪੈਸੇ ਭਜ
ਪਝੱਤਰ ਕਦੀ ਇਕੱਠੇ ਵੇਖੇ ਨਹੀਂ।
ਕੋਈ ਨਹੀਂ ਯਾਰ, ਪਝੱਤਰ ਯਾਰ ਨਹੀਂ ਦੇਖੇ ਯਾਰ, ਮੈਂ ਮੈਂ ਇਕੱਠਾ ਸੌ ਹੀ ਵੇਖਿਆ। ਅੱਛਾ ਜੀ, ਇੱਥੇ ਫੋਟੋ ਖਿੱਚ ਰਹੇ ਨੇ ਸਾਰੇ ਤੇ ਅਸੀਂ ਕਿਹਾ ਚਲੋ ਥੋੜਾ ਐਂਟਰਟੇਨ ਕਰ ਸਕੀਏ। ਤੁਹਾਨੂੰ ਪਤਾ ਐਂਟਰਟੇਨ ਕਰਨ ਵਾਸਤੇ ਬਲਰਾਜ ਤੁਹਾਨੂੰ ਐਂਟਰਟੇਨ ਕਰੇਗਾ ਕਿ ਨਹੀਂ ਕਰੇਗਾ, ਬਾਕੀ ਅਸੀਂ ਵੀ ਕਰਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਚਲੋ ਆਓ ਫਿਰ ਯਾਰ, ਚਲੀਏ ਸਾਰੇ ਉਧਰ ਆਇਓ।
ਚਲੀਏ ਕਸ਼ਤੀ ਵਿੱਚ ਝੂਲੇ ਲੈਣ।
ਥੱਕ ਗਏ ਆ ਭਾਈ, ਤੁਸੀਂ ਵਲੋਗ ਬਣਾਉਂਦੇ ਜੇ, ਕੱਟ ਕਰਦੇ ਜੇ।
ਕੀ
ਮੈਂ ਕਿਹਾ ਥੱਕ ਗਏ ਆ, ਕੋਈ ਬਹਿਣ ਦੀ ਜਗ੍ਹਾ ਲੱਭੋ। ਜੇ ਕਸ਼ਤੀ 'ਚ ਬਹਿਣਾ ਤੇ ਉੱਥੇ ਬਵੋ, ਮੈਨੂੰ ਬਸ ਬਹਿਣ ਦਿਓ। ਹੈ
ਤੈਨੂੰ ਮੈਂ ਕਹਿੰਦਾ ਮਨਾਰੇ ਪਾਕਿਸਤਾਨ ਦੀ ਟੋਪ ਤੇ ਬਹਾਨੇ ਆ ਤੈਨੂੰ ਯਾਰ, ਤੂੰ ਗੱਲ ਕਰਦਾ ਯਾਰ।
ਅਬ ਲੋਕ ਵਾਸਤੇ ਅਸੀਂ ਕਸ਼ਤੀ ਲੈਣ ਲੱਗੇ ਆ ਤੇ ਵਿਊ ਜ਼ਰਾ ਚੰਗੇ ਦੇਣੇ ਨੇ।
ਅੱਛਾ ਜੀ, ਕਿਸੇ ਦਾ ਪਲਾਨ ਨਹੀਂ ਸੀ ਕਿ ਆਪਣਾ ਕਸ਼ਤੀ ਵਿੱਚ ਅ, ਕੋਈ ਰਾਈਡ ਵਗੈਰਾ ਲੈਣ ਦਾ, ਝੂਟਾ ਸ਼ੂਟਾ ਲੈਣ ਦਾ, ਤੇ ਮੈਂ ਕਿਹਾ ਯਾਰ ਕੋਈ ਨਹੀਂ, ਵਲੋਗ ਬਣਾ ਲਾਂਗੇ ਇਸੇ ਬਹਾਨੇ। ਤੇ ਹੁਣ ਜਾਂਦੇ ਆ ਉੱਥੋਂ ਟਿਕਟ ਲੈਣੇ ਆ।
ਵਿਊ ਦੇਣੇ ਅੱਛੇ।
ਅੱਛਾ ਜੀ, ਕਸ਼ਤੀ ਦੀ ਰਾਈਡ ਤੋਂ ਪਹਿਲੇ ਨਾ ਆਹ ਵੇਖੋ ਇਹਨਾਂ ਦੇ ਕੰਮ। ਓਏ ਖਲੋ ਜਾ ਮਾਮਾ, ਮੇਰੇ ਤੇ ਗੋਲੀ ਚਲਾਣੀ ਹੂੰ। ਅੱਛਾ ਜੀ, ਆਹ ਵੇਖੋ, ਇਹ ਦੋ ਗੁਬਾਰੇ ਇਕੱਠੇ ਪਾੜਨੇ ਤੇ ਫਿਰ ਕੀ ਇਨਾਮ ਮਿਲੇਗਾ?
ਸ਼ਾਬਾਸ਼।
ਸ਼ਾਬਾਸ਼ ਮਿਲੇਗੀ, ਠੀਕ ਹੈ।
ਤਿੰਨ ਪਾੜ ਗਏ ਨੇ।
ਅੱਛਾ ਜੀ,
ਐਂਡ ਵਾਲਾ ਫੁੱਸ ਹੋ ਜਾਣਾ।
ਕੀ ਬਾਤ ਹੈ, ਕੀ ਬਾਤ ਹੈ ਜੀ। ਹੁਣ ਗਣੇਸ਼ ਸਾਹਿਬ ਚਲਾਉਣ ਲੱਗੇ ਨੇ ਬੰਦੂਕ, ਚਲਾਓ ਜੀ।
ਜੀ ਤੇ ਮੰਗਾਣੀ ਹੈ ਨਾ ਰੋਟੀ ਮੇਰੀ, ਦੋ ਰੋਟੀ ਮੰਗਾ ਲਾ, ਤਰੇ।
ਚਲੋ ਜੀ, ਇਹ ਦੇਖੋ ਜੀ,
ਤੇ ਸਾਲਨ ਮੰਗਾ ਲਾ ਕੋਈ ਸ਼ੋਰਾ ਆਪਣੀ ਮਰਜ਼ੀ ਕੋ।
ਕੀ ਬਾਤ ਹੈ ਜੀ।
ਆ ਸੌ ਰੁਪਇਆ ਤੁਹਾਡੇ ਵਾਸਤੇ ਦੇਣ ਲੱਗੇ ਆ, ਵਲੋਗਰ ਵਾਸਤੇ।
ਅੱਛਾ ਅੱਛਾ ਜੀ, ਠੀਕ ਹੈ। ਅੱਛਾ ਜੀ, ਨੋਬਲ ਟਿਕਟਾਂ ਲੈ ਆਇਆ ਆ, ਦਿਖਾਈ ਆ ਟਿਕਟਾਂ।
ਅੱਠ ਪੂਰੀਆਂ ਨੇ,
ਆ ਦੇਖੋ ਜੀ, ਇਹ ਟਿਕਟਾਂ ਜੀ, ਪਚੱਤਰ ਰੁਪਏ ਦੀ ਪਰ ਪਰਸਨ। ਕਿੰਨੇ ਆਪਾਂ ਬੰਦੇ ਆ?
ਅੱਠ।
ਅੱਠ ਬੰਦੇ ਆ। ਹੁਣ ਅਸੀਂ ਰਾਈਡ ਲੈਣੇ ਆ। ਇਹ ਬਿਲਕੁਲ ਮਨਾਰੇ ਪਾਕਿਸਤਾਨ ਦੇ ਵਿਊ ਦੇ ਨਾਲ ਹੀ ਰਾਈਡ ਆ। ਜੀ, ਉਹ ਬਾਈ ਕਹਿੰਦਾ ਕਿ ਜੈਕਟਾਂ ਪਾ ਲਓ।
ਤਿਆਰ ਹੋ ਗਏ ਆਪਾਂ, ਹੈ ਚੱਲੇ ਆ ਸਮੁੰਦਰ 'ਚ।
ਸਮੁੰਦਰ ਵਿੱਚ ਚੱਲਾਂ, ਐਡਾ ਭੈੜਾ ਲੱਗ ਰਿਹਾ। ਓਏ ਹੋਏ, ਮੈਂ ਕੁਛ ਕਹਿਣਾ ਹੀ ਨਹੀਂ ਤੈਨੂੰ ਯਾਰ। ਬਾਕੀ ਉਹ ਕਹਿੰਦੇ ਨੇ ਭਾਈ ਸੇਫਟੀ ਫਸਟ ਹੈ, ਜੈਕਟਾਂ ਪਾ ਕੇ ਜਾਣੀਆਂ। ਹੁਣ ਜੈਕਟਾਂ ਪਾ ਕੇ ਤੁਹਾਨੂੰ ਮਿਲਦੇ ਆਂ ਜੀ।
ਯਾਰ ਇਹ ਨਹੀਂ
ਅੱਛਾ ਜੀ, ਹੁਣ ਸਾਰਿਆਂ ਨੇ ਜੈਕਟਾਂ ਪਾ ਲਈਆਂ ਜੀ। ਆ ਵੇਖੋ ਲਟਾਰ ਆਫਿਸ,
ਮੈਂ ਇੱਧਰ ਤੇ ਆ।
ਆ ਦੇਖੋ ਚਵਲਾਂ ਮਾਰਦੇ ਪਏ ਨੇ ਸਾਰੇ ਮਿਲ ਕੇ।
ਹੁਣ ਬਹਿਣਾ ਕਿੱਥੇ?
ਚਾ ਬਹਿ ਜਾ ਹੁਣ।
ਬਹਿਣਾ ਝੋਲੀ 'ਚ।
ਲੋ ਜੀ, ਆ ਵੇਖੋ ਜੈਕਟਾਂ ਪਾ ਲਈਆਂ ਅਸੀਂ ਜੀ। ਹੁਣ ਕਸ਼ਤੀ ਚੱਲ ਪਈ ਆ, ਦੇਖੋ ਸਾਰੇ ਮਗਰੇ ਬੈਠੇ ਆ। ਆ ਸਾਡੇ ਵੀਰ ਕਹਿੰਦੇ ਸਾਨੂੰ ਵੀ ਯਾਰ ਵੀਡੀਓ 'ਚ ਲੈ ਲਓ। ਮੈਂ ਕਿਹਾ ਠੀਕ ਹੋ ਗਿਆ ਜੀ। ਆ ਵੇਖੋ ਜੀ, ਕੈਸੀ ਕੈਸੀ ਮਨਹੂਸ ਸ਼ਕਲ ਬੈਠੀ ਆ, ਦੇਖੋ। ਓ ਦੇਖ ਸਕਦੇ ਹੋ।
ਲਾਹੌਰ ਹੀ ਹੈ, ਲਾਹੌਰ ਚ
ਲੋਹੜੀ ਆਏ ਨੇ, ਲੋਹੜੀ
ਲਾਹੌਰ ਨਹੀਂ ਵੇਖਿਆ।
ਚਾਹੀਦੀ ਹੈ।
ਭਾਈ ਕਹਿੰਦੇ ਕਿ ਲਿਆਓ ਤੁਹਾਨੂੰ ਸਟੈਂਡ ਕਰਕੇ ਦਿਖਾਣੇ ਆ। ਲੋ ਜੀ, ਆ ਸਾਰੇ ਡਰੀ ਜਾਂਦੇ ਨੇ। ਆ ਭਾਈ ਕਰਿਓ ਕਰਿਓ। ਆ ਵੇਖੋ ਜੀ, ਓਏ ਓਏ, ਓ, ਲੋ ਜੀ, ਆਰਾਮ ਨਾਲ ਜੀ, ਆਰਾਮ ਨਾਲ, ਡਰ ਗਏ ਸਾਰੇ। ਬਲਰਾਜ ਦੀ ਕਾਲ ਆ ਗਈ, ਬਲਰਾਜ ਕਹਿੰਦਾ ਮੈਂ ਆ ਗਿਆ ਵਾਂ। ਤੇ ਇਹ ਰਾਈਡ ਤੋਂ ਬਾਅਦ ਹੁਣ ਬਲਰਾਜ ਨੂੰ ਜਾ ਕੇ ਮਿਲਦੇ ਆ, ਜਾਂ ਅਸੀਂ ਉੱਥੇ ਡਾਇਰੈਕਟ ਵਲੌਗ ਸ਼ੁਰੂ ਕਰ ਲਾਂਗੇ ਜਾਂ ਅਸੀਂ ਵਿੱਚ ਹੀ ਕੰਟੀਨਿਊ ਕਰ ਲਾਂਗੇ।
ਕਿਆ ਬਾਤ
ਆਹ ਵੇਖੋ, ਵੇਖੋ ਪਿੰਕੋ ਪਿੰਕੋ,
ਠੀਕ ਹੋ ਓ।
ਓਏ ਓਏ ਓਏ। ਲੋ ਜੀ,
A few moments later.
ਅਸੀਂ ਥੱਕ ਹਾਰ ਕੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਤੇ ਇਹ ਜੀ ਆ ਸਾਰੇ ਨਾਲ ਦੇ ਸਾਡੇ। ਯਾਰ, ਤੇਰਾ ਕਿੱਡਾ ਮੂੰਹ ਭੈੜਾ ਯਾਰ, ਤੂੰ ਕੈਮਰੇ ਤੇ ਅੱਗੇ ਆਈ ਜਾਂਦਾ ਬਾਰ-ਬਾਰ। ਕਿ ਇੰਡੀਅਨ ਸੰਗਤ ਨਹੀਂ ਹੈਗੀ ਤੇ ਰੌਣਕਾਂ ਹੀ ਇੰਨੀਆਂ ਕੋਈ ਨਹੀਂ। ਅਸੀਂ ਅ, ਵਾਪਸ ਆ ਗਏ ਹਾਂ ਗੁਰਦੁਆਰਾ ਸਾਹਿਬ ਤੇ ਇਹ ਨਾਲ ਦੇ ਸਾਰੇ ਨਾ, ਬਲਰਾਜ ਕਹਿ ਰਿਹਾ ਮੈਂ ਗੁਰਦੁਆਰਾ ਸਾਹਿਬ ਪਹੁੰਚ ਗਿਆ, ਤੁਸੀਂ ਆਓ। ਅਸੀਂ ਬਾਹਰ ਉਹਨੂੰ ਲੱਭਦੇ ਰਹੇ ਹਾਂ ਇੰਨੀ ਦੇਰ। ਅਸੀਂ ਕਿਹਾ ਚਲੋ ਹੁਣ ਗੁਰਦੁਆਰਾ ਸਾਹਿਬ ਹੀ ਜਾਂਦੇ ਹਾਂ। ਇਹ ਗੁਰਦੁਆਰਾ ਸਾਹਿਬ ਡੇਰਾ ਸਾਹਿਬ ਤੇ ਉਹ ਸਾਹਮਣੇ ਕਿਲਾ ਵਗੈਰਾ ਤੇ ਉਧਰ ਬਾਦਸ਼ਾਹੀ ਮਸਜਿਦ ਵਗੈਰਾ। ਜੀ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਹੈਗਾ ਨਨਕਾਣਾ ਸਾਹਿਬ ਦੀਆਂ ਸੰਗਤਾਂ ਤੇ ਆਪਣੇ ਸਿੰਧ ਤੋਂ, ਸ਼ੇਖੂਪੁਰੇ ਤੋਂ, ਲਾਹੌਰ ਦੀਆਂ ਸੰਗਤਾਂ ਸਾਰੀਆਂ ਇੱਥੇ ਇਕੱਠੀਆਂ ਹੋਈਆਂ ਨੇ ਅਹ ਅਰਜਨ ਦੇਵ ਜੀ ਦੇ ਨਾ ਸ਼ਹੀਦੀ ਦਿਹਾੜੇ ਤੇ। ਆਹ ਦੇਖ ਸਕਦੇ ਹੋ, ਹਰ ਤਰਫ ਰੌਣਕਾਂ ਹੀ ਰੌਣਕਾਂ ਜੀ। ਜੀ ਸਾਰਿਆਂ ਨੂੰ ਆਂਦਿਆਂ ਹੀ ਪਿਆਸ ਲੱਗ ਗਈ ਹੈ ਤੇ ਆਪਣਾ ਨਾ ਗੰਨੇ ਦੀ ਰੋਹ ਆ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਬਾਹਰ। ਆ ਵੇਖੋ ਜੀ, ਵੇਖੋ ਵੇਖੋ ਕੀ ਪੀ ਰਿਹਾ, ਰੋਹ ਪੀ ਰਿਹਾ ਜੀ। ਤੇ ਅਸੀਂ ਹੁਣ ਰਾਜ ਨੂੰ ਦੇਖਦੇ ਆਂ, ਪਰ ਰਾਜ ਕਿੱਥੇ ਵੇ। ਹੁਣ ਸਾਰੇ ਥੱਕ ਹਾਰ ਕੇ ਆ ਕੇ ਪਾਰਕ 'ਚ ਬਹਿ ਗਏ ਆ ਆਪਾਂ ਗੁਰਦੁਆਰਾ ਸਾਹਿਬ ਦੇ। ਤੇ ਇਹ ਦੇਖੋ ਜੀ, ਸਾਰੇ ਬੈਠੇ ਇੱਥੇ। ਸਭ ਉਹ ਲਹਿਦਾ ਜਾ ਕੇ ਬਹਿ ਗਏ ਨੇ, ਪਤਾ ਨਹੀਂ ਉਹ ਕਹਿੰਦਾ ਕਿ ਭਾਈ ਥੱਲੇ ਨਹੀਂ ਬਹਿਣਾ, ਆ ਘਾਹ ਦਾ ਨਾ ਥੱਲੇ ਕੱਪੜਿਆਂ ਨੂੰ ਰੰਗ ਲੱਗ ਜਾਏਗਾ, ਕਿਉਂਕਿ ਚਿੱਟਾ ਸੂਟ ਪਾਇਆ ਆਪਾਂ, ਚਿੱਟਾ ਕੁੜਤਾ ਪਜਾਮਾ, ਸੌਰੀ ਸੂਟ ਕਹਿਤਾ। ਤੇ ਹੁਣ ਅਸੀਂ ਬਲਰਾਜ ਦਾ ਸਿਰਫ ਵੇਟ ਕਰ ਰਹੇ ਹਾਂ। ਅੱਛਾ ਜੀ, ਹੁਣ ਜਿਹੜੀ ਤੁਸੀਂ ਮਹਾਨ ਹਸਤੀ ਦਾ ਸਬਰ ਕਰ ਰਹੇ ਸੀ ਉਹ ਆ ਚੁੱਕੀ ਏ। ਮੈਂ ਤੁਹਾਨੂੰ ਵਹਾਨਾ, ਉਹ ਆ ਰਹੀ ਸਾਹਮਣੇ। ਆ ਗਿਆ, ਆ ਰਿਹਾ ਜੀ, ਆ ਰਿਹਾ, ਮਾਸ਼ਾਅੱਲਾ। ਆ ਜਾਓ ਜੀ, ਆ ਜਾਓ ਜੀ। ਰੌਣਕਾਂ ਲੱਗ ਗਈਆਂ, ਰੌਣਕਾਂ ਲੱਗ ਗਈਆਂ। ਓਏ ਉੱਠ ਕੇ ਮਿਲੋ, ਓਏ ਉੱਠ ਕੇ, ਓਏ ਓਏ ਉੱਠ ਕੇ ਮਿਲੋ।
ਆ ਕੋਈ ਨਹੀਂ।
ਆ ਗਏ ਜੀ ਪ੍ਰਧਾਨ ਸਾਹਿਬ ਤੁਹਾਡੇ, ਸਾਈਂ ਸਾਹਿਬ। ਲੋ ਜੀ, ਮਿਲ ਲਵੋ, ਆਪਾਂ ਵਲੋਗ ਬਣਾਉਣਾ ਹੁਣ, ਆਪਾਂ ਏਦਾਂ ਮਿਲਣਾ ਕਰਨਾ ਹੈ ਨਾ, ਅਸੀਂ ਵੱਡੇ ਬੰਦੇ ਹੋ ਗਏ ਆ।
ਪੱਗ ਬੜੀ ਸੋਹਣੀ ਬਣਾਈ, ਕਿਹਦੇ ਕੋਲ ਬਣਾਈ ਹੈ? ਆਪ ਬੰਨੀ ਹੈ?
ਇਹਦਾ ਅੱਜ ਪੇਪਰ ਸੀ, ਬਲਰਾਜ ਨੂੰ ਪੁੱਛ ਲੈਣੇ ਪੇਪਰ ਹੁੰਦਾ ਕਿੱਦਾਂ ਦਾ ਹੋਇਆ। ਤੇ ਬਲਰਾਜ ਸਾਹਿਬ, ਪੇਪਰ ਕੈਸਾ ਹੋਇਆ ਜੀ?
ਯਾਰ, ਸਾਰੀ ਰਾਤ ਸੁੱਤਾ ਕੋਈ ਨਹੀਂ, ਪੜ੍ਹਦੇ ਹੀ ਰਿਹਾ ਤੇ।
ਉੱਚੀ ਬੋਲ ਯਾਰ, ਆਵਾਜ਼ ਨਹੀਂ ਆ ਰਹੀ।
ਆ ਮੈਂ ਕਿਹਾ ਸਾਰੀ ਰਾਤ ਸੁੱਤਾ ਹੀ ਰਿਹਾ, ਉਹ ਸਾਰੀ ਰਾਤ ਪੜ੍ਹਦਾ ਹੀ ਰਿਹਾ, ਸੁੱਤਾ ਕੋਈ ਨਹੀਂ।
ਸੁੱਤਾ ਹੀ ਰਿਹਾ।
ਤੇ ਵਾਹਿਗੁਰੂ ਦਾ ਸ਼ੁਕਰ ਹੈ, ਸੋਹਣਾ ਹੋ ਗਿਆ ਪੇਪਰ, ਲੇਕਿਨ ਔਖਾ ਬਹੁਤ ਸੀ, ਬੜਾ ਖਪੇ ਆ, ਖਪਣ ਵਾਲਾ ਪੇਪਰ ਸੀ ਅੱਜ, ਥੱਕਿਆ।
ਹੁਣ ਕਹਿੰਦਾ ਕਿ ਭਾਈ ਪੇਪਰ ਵਧੀਆ ਹੋ ਗਿਆ, ਲੇਕਿਨ ਸੁੱਤਾ ਕੋਈ ਨਹੀਂ, ਉਹਨੂੰ ਨੀਂਦ ਆਈ ਹੋਈ ਏ। ਤੇ ਕੋਈ ਨਹੀਂ ਯਾਰ, ਤੈਨੂੰ ਸਵਾ ਲਾਂਗੇ, ਤੈਨੂੰ ਲੈ ਕੇ ਜਾਂਦੇ ਆ ਤਖਤ ਤੇ, ਵਿੰਟਰਲੈਂਡ ਵਾਲੇ ਤਖਤ ਤੇ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਹੀ ਦਿਖਾਣਾ ਸੀ ਕਿ ਗੁਰਦੁਆਰਾ ਸਾਹਿਬ ਰੌਣਕਾਂ ਦੇਖੋ ਜੀ, ਬਸ ਇੰਡੀਅਨ ਸੰਗਤ ਦੀ ਕਮੀ ਮਹਿਸੂਸ ਹੋ ਰਹੀ ਹੈ। ਤੇ ਬਲਰਾਜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਸੰਗਤਾਂ ਆਈਆਂ ਨਹੀਂ ਇੰਡੀਆ ਦੀਆਂ, ਉਹਨਾਂ ਰੌਣਕਾਂ ਹੁੰਦੀਆਂ ਸੀ। ਫੂਡ ਸਟਰੀਟ ਅਸੀਂ ਰਾਤੀ ਗਏ ਸੀ, ਅਸੀਂ ਨਾ ਬਹੁਤ ਸੋਚਿਆ ਕਿ ਯਾਰ ਕਿੱਥੇ ਅਸੀਂ ਸਾਰਿਆਂ ਨਾਲ ਬੈਠੇ ਹੁੰਦੇ ਸੀ, ਸਭ ਇਕੱਠੇ ਹੁੰਦੇ ਸੀ, ਰੌਣਕਾਂ, ਕੋਈ ਗਾਉਂਦਾ ਹੁੰਦਾ ਸੀ, ਕੋਈ ਪਿਆਰ, ਕੋਈ ਗੱਲਾਂ ਬਾਤਾਂ। ਤੇ ਦੱਸੋ ਜੀ।
ਬਾਬਾ, ਹਰ ਸਾਲ ਵੇਖੀਦਾ ਰੌਣਕਾਂ ਇੰਡੀਆ ਵਾਲਿਆਂ ਦੇ ਨਾਲ ਹੁੰਦੀਆਂ ਨੇ, ਸ਼ੁਗਲ ਮੇਲਾ ਲੱਗਦਾ, ਕੋਈ ਯਾਰ ਬੇਲੀ ਆਉਂਦੇ ਨੇ, ਕੋਈ ਮਹਿਮਾਨ ਆਉਂਦੇ ਨੇ ਤੇ ਉਹਨਾਂ ਨਾਲ ਹੈ। ਤੇ ਐਤਕੀ ਆਏ ਨਹੀਂ ਤੇ ਕਮੀ ਜੀ ਹੈਗੀ ਹੈ।
ਲਾਨਤ ਵੱਜੀ ਇਸ ਪੂਰੇ ਪਾਕਿਸਤਾਨ 'ਚ, ਇਸ ਤੋਂ ਵੱਡੀ ਕੋਈ ਖੱਚ ਨਹੀਂ ਲੱਭੀ ਅੱਜ ਤੱਕ ਮੈਨੂੰ। ਇੱਧਰ ਵੇਖੋ, ਮੂੰਹ ਵਿਖਾਓ ਜ਼ਰਾ, ਮੁਖੜਾ ਸ਼ਰੀਫ ਵੇਖੋ, ਮੂੰਹ ਤੇ ਲਾਨਤ ਵੱਜੀ ਹੋਈ ਹੈ।
ਸਲਾਮ ਅਲੈਕਮ। ਆ ਇਹਦੇ ਤੇਰੇ ਇਹਦੇ ਕਰਕੇ ਤਿੰਨ ਹਜ਼ਾਰ ਦੇ ਪਿੱਛੇ ਪੰਦਰਾਂ ਦਿਨ ਮੁੰਡਾ ਜ਼ਲੀਲ ਹੋਇਆ। ਇਹਦੀ ਸ਼ਕਲ ਵਿਖਾਓ।
ਇਹ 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 ਜਿਸ ਫੋਨ 'ਚ ਵੀਡੀਓ ਵੇਖ ਰਹੇ ਹੋ, ਇਸੇ ਮੇਰਾ ਹਿੱਸਾ ਪਿਆ ਪਿਆ।
ਹਜ਼ਾਰ ਰੁਪਏ ਇਹਦਾ ਮੈਂ ਖਾ ਬੈਠਾ ਤੇ ਮੈਨੂੰ ਸੁਣਾਈ ਜਾ ਰਿਹਾ ਬਾਰ ਬਾਰ।
ਉਧਰ ਘੁਮਾ ਕੈਮਰਾ ਘੁਮਾ। ਤਿੰਨ ਹਜ਼ਾਰ ਮੇਰਾ ਇਦਾਂ ਪੂਰਾ ਕਰਨਾ ਹੋਇਆ ਜਾਂ ਤਿੰਨ ਲੱਖ ਤਿੰਨ ਕਰੋੜ ਸੀਗਾ।
ਬਿਸਤੀ ਆਂਦਾ ਰੋਜ਼ ਕਾਲਾ ਤੂੰ ਮੇਰਾ ਪੈਸਾ ਦੇਣਾ ਕਰੂ ਥੋੜਾ।
ਇਹਨੂੰ ਮੈਂ ਜੁਮੇ ਦੇ ਮੈਸੇਜ ਕਰਨ ਡਿਆ ਤੇ ਰਿਪਲਾਈ ਮੈਨੂੰ ਆ ਰਿਹਾ ਸੋਮਵਾਰ ਨੂੰ।
ਓ
ਕੋਈ ਨਹੀਂ, ਆਂਦੀਆਂ ਗੱਲਾਂ ਤੇ ਰਿਪਲਾਈ ਲੇਟ ਹੀ ਲੱਭਦਾ।
ਆਹੋ, ਕੋਈ ਨਹੀਂ, ਐਡਾ ਵੀ ਲੇਟ ਨਾ ਹੋਵੇ। ਜੁਮੇ ਦਾ ਮੈਸੇਜ ਕੀਤਾ ਤੇ ਸੋਮਵਾਰ ਦੇ ਰਾਤ ਦੇ ਤਿੰਨ ਵਜੇ ਮੈਸੇਜ ਕਰਨ ਡੇ।
ਮੈਂ ਕਿਹਾ ਸੌਂ ਗਿਆ ਹੋਣਾ ਜਾ।
ਹਾਂ
ਇਹ ਆਉਂਦਾ ਵੀ ਜਾਗਦਾ, ਪੰਜ ਵਜੇ ਰਿਪਲਾਈ ਆ ਆਂਦਾ, ਤੂੰ ਨਹੀਂ ਦੇਣੇ, ਤੂੰ ਜ਼ਲੀਲ ਕਰ।
ਹਾਂ,
ਮੈਂ ਫਿਰ ਉੱਤੇ ਜਵਾਬ ਦਿੱਤਾ ਕਿ ਮੈਂ ਤੁਹਾਨੂੰ ਇਸ ਤੋਂ ਡਬਲ ਜ਼ਲੀਲ ਕਰਨਾ ਹੈ, ਲੇਕਿਨ ਹੁਣ ਹੱਸ ਪਿਆ, ਹੁਣ ਜ਼ਲੀਲ ਨਹੀਂ ਕਰਨਾ। ਹੁਣ ਪੰਦਰਾਂ ਸੌ ਅਗਲਾ ਵੀ ਲੈਣਾ ਹੈ, ਜਿਹੜੀ ਨਵੀਂ ਕਮੇਟੀ ਖੁੱਲੀ ਹੈ।
ਹਾਂ, ਤੇ ਪੰਤਾਲੀ ਸੌ ਇਕੱਠਾ ਦੇ ਦੇਂਗੇ ਇਹਨੂੰ ਮੈਂ, ਠੀਕ ਹੈ,
ਜੇ ਨਾ ਦਿੱਤਾ ਮੈਂ ਫਿਰ ਉਹਨੂੰ ਐਤਕੀ ਹਟ ਗਈ ਇਹਦੀ।
ਖਤਮ ਕਰ ਦੇਣਾ।
ਇਹ ਇਹ ਵੇਖ ਰਹੇ ਹੋ ਹਥਿਆਰ ਮੇਰਾ, ਇਹਦੇ ਨਾਲ
ਇਹ ਕਹਿੰਦਾ ਕਿ ਤਿੰਨ ਹਜ਼ਾਰ ਦੇ ਮਗਰ ਕਤਲ ਕਰ ਦੇਣਾ ਮੈਂ।
ਤਿੰਨ ਹਜ਼ਾਰ ਮੇਰੇ ਵਾਸਤੇ ਪੂਰਾ ਕਰਨਾ ਇਦਾਂ ਹੋਇਆ ਜਿੱਦਾਂ ਤਿੰਨ ਚਾਰ ਕਰੋੜ ਰੁਪਈਆ ਮੇਰੇ ਵਾਸਤੇ। ਤੇ ਇਹ ਮੇਰਾ ਹਥਿਆਰ, ਇਹਦੇ ਨਾਲ ਹੀ ਖਤਮ ਕਰ ਦੇਣਾ। ਜਿੱਦਾਂ ਤਿੰਨ ਹਜ਼ਾਰ ਬਹੁਤ ਨੇ, ਓਏ ਚੁੱਪ ਕਰ, ਜਿੱਦਾਂ ਨਾ ਜਿੱਦਾਂ ਤਿੰਨ ਹਜ਼ਾਰ ਬਹੁਤ ਨੇ, ਉਦਾਂ ਇਹ ਤਲਵਾਰ ਮੇਰੇ ਵਾਸਤੇ ਬਹੁਤ।
ਉਹ ਵੀ ਉਹ ਵੀ ਪੁੱਠਾ ਹੋਇਆ ਉਹ। ਚਲੋ ਜੀ, ਐਸੀਆਂ ਤਲਵਾਰਾਂ ਤੋਂ ਰਹੇ ਅਸੀਂ। ਆ ਉਹੀ ਕਹਿ ਰਹੇ ਸੀ ਕਿ ਰੌਣਕਾਂ ਕੋਈ ਨਹੀਂ ਹੈ।
ਬਾਬਾ, ਦਿਲ ਜਿਹਾ ਨਹੀਂ ਲੱਗ ਰਿਹਾ ਹੈ। ਮੈਂ ਕਹਿੰਦਾ ਸੀ ਯਾਰ ਇੰਡੀਆ ਵਾਲੇ ਆਂਦੇ ਆ, ਕੋਈ ਰੌਣਕਾਂ ਲੱਗਦੀਆਂ, ਕੋਈ ਸਾਡੇ ਮਹਿਮਾਨ ਬਹਿੰਦੇ ਆ ਨਾਲ, ਤੇ ਮਹਿਮਾਨ ਨਹੀਂ ਹੈ ਤੇ ਕਮੀ ਮਹਿਸੂਸ ਹੋ ਰਹੀ ਹੈ, ਲੇਕਿਨ ਤੁਹਾਨੂੰ ਅਸੀਂ ਆਪਣੇ ਨਾਲ ਬਣਾਈ ਰੱਖਾਂਗੇ।
ਬਸ ਅੱਜ ਦਾ ਵਲੋਗ ਇਹ ਹੀ ਸੀ ਕਿ ਅਸੀਂ ਤੁਹਾਨੂੰ ਇਹ ਕੁਝ ਰੌਣਕਾਂ ਦਿਖਾ ਸਕੀਏ ਤੇ ਬਕਾਇਦਾ ਤੌਰ ਤੇ ਅਸੀਂ ਹੋਰ ਵੀ ਵਲੋਗ ਅਪਲੋਡ ਕਰਦੇ ਰਹਾਂਗੇ, ਕਿਉਂਕਿ ਬਲਰਾਜ ਦੇ ਪੇਪਰ ਚੱਲ ਰਹੇ ਨੇ, ਕਿਉਂਕਿ ਸਾਨੂੰ ਇਹ ਥੋੜਾ ਜਿਹਾ ਨਾ ਵਲੋਗ ਸ਼ੂਟ ਕਰਨਾ ਥੋੜਾ ਜਿਹਾ ਔਖਾ ਹੋ ਰਿਹਾ, ਕਿਉਂਕਿ ਹਜੇ ਵੀ ਸਾਨੂੰ ਸਾਰੀਆਂ ਸੰਗਤਾਂ ਵੇਖ ਰਹੀਆਂ ਨੇ ਕਿ ਕਰ ਕੀ ਰਹੇ ਨੇ। ਕੋਈ ਨਹੀਂ, ਸਾਨੂੰ ਸ਼ਰਮ ਆਉਂਦੀ, ਅਸੀਂ ਫਿਰ ਵੀ ਸ਼ੂਟ ਕਰਾਂਗੇ। ਹੈਂ ਬਲਰਾਜ?
ਮੇਰਾ ਤਾਂ ਮੂੰਹ ਹੀ ਨਹੀਂ ਖੁੱਲਣ।
ਚਲੋ ਜੀ, ਰੱਬ ਰਾਖਾ ਜੀ, ਨੈਕਸਟ ਵਲੋਗ ਵਿੱਚ ਅਸੀਂ ਮਿਲਦੇ ਹਾਂ ਤੁਹਾਨੂੰ।
ਕੁੜੀਆਂ ਵੇਖਣ ਦਈਆਂ ਨੇ।
ਕੋਈ ਨਹੀਂ, ਕੁੜੀਆਂ ਵੇਖਣ ਦਿਓ, ਕੋਈ ਨਹੀਂ। ਤੇ ਚਲੋ ਜੀ, ਰੱਬ ਰਾਖਾ ਤੁਹਾਨੂੰ।
ਕੈਸੇ ਕੋੜੇ ਮੂੰਹ ਨੇ ਸਾਡੇ ਉਹ ਸਾਹਮਣੇ ਸਾਰੇ।
ਅਗਲਾ ਤੇਰਾ ਕੋੜਾ ਮੂੰਹ, ਮੇਰਾ ਕੋਈ ਨਹੀਂ। ਅਸੀਂ ਰੌਣਕਾਂ ਰੱਬ ਸਾਨੂੰ ਸਾਨੂੰ
ਮੈਂ ਸੋਹਣਾ ਲੱਗ ਰਿਹਾ, ਪੱਗ ਤੇਰੇ ਨਾਲੋਂ ਸੋਹਣੀ ਬੰਨੀ ਹੈ। ਇਹਨੂੰ ਕਹਿੰਦੇ ਨੇ ਫ੍ਰੀ ਸਟਾਈਲ ਹੈ। ਤੇ ਦੱਸਿਓ ਜੀ, ਮੇਰੀ ਪੱਗ ਸੋਹਣੀ ਲੱਗ ਰਹੀ ਦੀ ਸੋਹਣੀ? ਵੈਸੇ ਤਾਂ ਪੱਗਾਂ ਸੋਹਣੀਆਂ ਨੇ, ਬਟ ਇਹ ਕਹਿੰਦਾ ਮੈਂ ਪੱਗ ਸੋਹਣੀ ਬੰਨ੍ਹਣਾ, ਲੇਕਿਨ ਮੈਂ ਵੀ ਸੋਹਣੀ ਬੰਨ੍ਹਣਾ, ਮੈਂ ਮਾੜੀ ਨਹੀਂ ਬੰਨ੍ਹਦਾ।
ਹਾਂ, ਬਲਰਾਜ ਭਾਈ, ਬਲਰਾਜ ਦਾ ਤੁਹਾਨੂੰ ਪਤਾ ਲੈਵਲ ਹੀ ਹੋਰ, ਖੀਰੇ ਖਾਂਦਾ ਭਾਈ, ਉਹ ਵੀ ਦਿੱਲੀ ਗੇਟ ਦੇ ਬਾਹਰ।
ਆ ਮੈਂ ਵੀ ਤੁਹਾਨੂੰ ਇੱਕ ਵੀਡੀਓ ਰੀਸੈਂਟਲੀ ਅਪਲੋਡ ਕਰਾਂਗਾ, ਤੁਸੀਂ ਵੇਖਿਓ ਜ਼ਰੂਰ।
ਤੇ ਨਹੀਂ ਨਹੀਂ, ਇਹ ਵੀਡੀਓ ਨਹੀਂ ਵੇਖਣੀ।
ਚੌਧਰੀ ਸਾਹਿਬ, ਚੌਧਰੀ ਸਾਹਿਬ ਬਹੁਤ ਹੀ ਵੱਡੇ ਡਿਪਰੈਸ਼ਨ ਦੇ ਵਿੱਚ ਸਨ, ਮੈਂ ਤੁਹਾਨੂੰ ਵਿਖਾਵਾਂ। ਓ ਵੇ, ਓ ਵੇ, ਓ ਵੇ ਭਟਦਾ ਏ ਉਹ।
ਰੱਬ ਰਾਖਾ ਤੁਹਾਨੂੰ, ਨੈਕਸਟ ਵਲੋਗ ਵਿੱਚ ਅਸੀਂ ਮਿਲਦੇ ਆਂ ਜੀ।
ਪੈਂਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।